ਵਿਜੀਲੈਂਸ ਵਿਭਾਗ ਬਠਿੰਡਾ ਦੇ ਫਲਾਇੰਗ ਸਕੁਐਡ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਗਿੱਦੜਬਾਹਾ ਦੀ ਨਗਰ ਕੌਂਸਲ ਵਿੱਚ ਤੈਨਾਤ ਚਾਰ ਮੁਲਾਜ਼ਮਾਂ ਨੂੰ ਠੇਕੇਦਾਰ ਤੋਂ ਲਈ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਨਾਲ ਰੰਗੇ ਹੱਥੀਂ ਕਾਬੂ ਕੀਤਾ। ਵਿਜੀਲੈਂਸ ਪੁਲਿਸ ਫਲਾਇੰਗ ਸਕੁਐਡ ਬਠਿੰਡਾ ਦੇ ਮੁਖੀ ਭੁਪਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਗਿੱਦੜਬਾਹਾ ਨਗਰ ਕੌਂਸਲ ਵਿਖੇ ਤੈਨਾਤ ਇੱਕ ਐਸਡੀਓ, ਦੋ ਜੇਈ ਅਤੇ ਇੱਕ clerk Ranjit Singh Green Earth Builders ਦੇ ਤੀਹ ਲੱਖ ਰੁਪਏ ਤੱਕ ਦੇ ਬਿੱਲ ਪਾਸ ਕਰਨ ਬਦਲੇ ਦੋ ਲੱਖ ਰੁਪਏ ਦੀ ਰਿਸ਼ਵਤ ਮੰਗ ਰਹੇ ਸਨ, ਜਿਸ ਦਾ ਸੌਦਾ ਪੰਜਾਹ ਹਜ਼ਾਰ ਰੁਪਏ ਵਿੱਚ ਤੈਅ ਹੋਇਆ ਅਤੇ ਫਿਰ ਵਿਜੀਲੈਂਸ ਟੀਮ ਨੇ ਛਾਪੇਮਾਰੀ ਕੀਤੀ ਅਤੇ ਚਾਰੇ ਮੁਲਜ਼ਮਾਂ ਨੂੰ ਰਿਸ਼ਵਤ ਦੀ ਰਕਮ ਸਮੇਤ ਰੰਗੇ ਹੱਥੀਂ ਕਾਬੂ ਕੀਤਾ।
ਇਹ ਇੱਕ ਠੇਕੇਦਾਰ ਆ ਰਣਜੀਤ ਸਿੰਘ, ਪਰਸਰਾਮ ਨਗਰ ਬਠਿੰਡੇ ਰਹਿੰਦਾ ਹੈ। ਉਹਨੇ ਨਗਰ ਕੌਂਸਲ ਗਿੱਦੜਬਾਹਾ ਠੇਕੇ ਲਏ ਸੀਗੇ ਗਲੀਆਂ ਦੇ ਵਿੱਚ ਇੰਟਰਲੋਕਿੰਗ ਟਾਇਲਸ ਲਗਾਉਣ ਦੇ। ਦੋ ਠੇਕੇ ਸੀਗੇ, ਨੱਬੇ ਲੱਖ ਦਾ ਠੇਕਾ ਸੀ ਦੋਵੇਂ ਠੇਕੇ। ਉਹਦੇ ਤੋਂ ਜਿਹੜੇ ਉੱਥੇ ਨਗਰ ਕੌਂਸਲ ਦੇ ਵਿੱਚ ਲੱਗੇ ਆ ਐਸ ਡੀ ਓ ਸਾਹਿਬ, ਜੇ ਈ ਸਾਹਿਬਾਨ, ਉਹ ਤੋਂ ਕਮਿਸ਼ਨ ਮੰਗਦੇ ਸੀ। ਪਹਿਲਾਂ ਅੱਠ ਪਰਸੈਂਟ ਕਮਿਸ਼ਨ ਦੇ ਰਿਹਾ ਸੀ ਉਹ, ਹੁਣ ਉਹ ਕਹਿੰਦੇ ਵੀ ਅਸੀਂ ਪੰਦਰਾਂ ਪਰਸੈਂਟ ਕਮਿਸ਼ਨ ਲੈਣਾ ਹੈ। ਉਹਦੀ ਤੀਹ ਲੱਖ ਰੁਪਏ ਦੀ ਪੇਮੈਂਟ ਰੋਕ ਲਈ ਉਹਨਾਂ ਨੇ। ਹੁਣ ਨੌ ਲੱਖ ਰੁਪਏ ਦਾ ਬਿੱਲ ਰਿਲੀਜ਼ ਕਰਨਾ ਸੀ, ਜਿਹਦੇ ਬਦਲੇ ਉਹਨਾਂ ਨੇ ਦੋ ਲੱਖ ਦੀ ਡਿਮਾਂਡ ਮੰਗ ਰੱਖੀ ਸੀ। ਦੋ ਲੱਖ ਰੁਪਏ ਕਹਿੰਦੇ ਪਹਿਲੇ ਦੇ ਕੇ ਜਾਓ ਸਾਨੂੰ। ਉਹ ਫਿਰ ਉਹ ਬੰਦਾ ਜਿਹੜਾ ਠੇਕੇਦਾਰ ਸੀ, ਉਹ ਕਹਿੰਦਾ ਜੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ। ਇਸ ਕਰਕੇ ਉਹਨਾਂ ਨੇ ਪੰਜਾਹ ਹਜ਼ਾਰ ਰੁਪਏ ਅੱਜ ਦੇਣੇ ਸੀ ਪਹਿਲੀ ਕਿਸ਼ਤ। ਦਸ ਹਜ਼ਾਰ ਰੁਪਏ ਕੱਲ੍ਹ ਉਹਨਾਂ ਨੇ ਉਹਨੂੰ ਦੇ ਦਿੱਤੇ ਸੀਗੇ ਜੇਈ ਨੂੰ। ਉੱਥੇ ਜੇਈ ਹੈ ਗੌਰਵ ਧੀਰ, ਜਿਹੜਾ ਹੁਣ ਅੱਜ ਕੱਲ੍ਹ ਜੈਤੋ ਟਰਾਂਸਫਰ ਹੋ ਗਿਆ ਇਸ ਵੇਲੇ, ਜਿਹੜਾ ਹੁਣ ਇੱਥੇ ਉੱਥੇ ਐਸ ਡੀ ਓ ਪ੍ਰਹਲਾਦ, ਜੇਈ ਨਵੀਨ, ਇਹ ਸਾਰੇ ਰਲ ਕੇ ਇਹ ਕੰਮ ਕਰਦੇ ਸੀਗੇ। ਇੱਕੋ ਇਹਨਾਂ ਦੀ ਮਤਲਬ ਸਾਜ਼ਿਸ਼ ਸੀ। ਅਤੇ ਜਿਹੜੇ ਜਦੋਂ ਸਾਡਾ ਬੰਦਾ ਜਾਂ ਜਿਹੜਾ ਕੰਪਲੇਨੈਂਟ ਗਿਆ ਤਾਂ ਉਹ ਪੈਸੇ ਦੇਣ, ਪੈਸੇ ਉਹਨਾਂ ਨੇ ਕਹਿ ਤਾ ਵੀ ਕਰਨ ਨੂੰ ਫੜਾ ਦਿਓ। ਉੱਥੇ ਕਰਨ ਕੁਮਾਰ ਇੱਕ ਕਲਰਕ ਹੈ, ਉਹ ਵੀ ਨਾਲ ਹੀ ਬੈਠਾ ਸੀ। ਅਤੇ ਜਦੋਂ ਅਸੀਂ ਰੇਡ ਕੀਤਾ, ਇਹ ਚਾਰੇ ਬੰਦੇ ਇੱਕੋ ਥਾਂ 'ਤੇ ਇੱਕੋ ਟੇਬਲ 'ਤੇ ਬੈਠੇ ਸੀ। ਪੰਜਾਹ ਹਜ਼ਾਰ ਰੁਪਏ ਦੀ ਰਿਕਵਰੀ ਕਰਨ ਕੁਮਾਰ ਕੋਲੋਂ ਹੋਈ ਅਤੇ ਦਸ ਹਜ਼ਾਰ ਰੁਪਏ ਦੀ ਰਿਕਵ ਜਿਹੜੀ ਰਿਕਵਰੀ ਹੈ ਗੌਰਵ ਧੀਰ ਕੋਲੋਂ ਹੋਈ, ਜਿਹੜੇ ਕੱਲ੍ਹ ਵਾਲੇ ਪੈਸਿਆਂ ਦੇ, ਜਿਹੜੇ ਨੋਟ ਕੱਲ੍ਹ ਦੇ ਨੰਬਰ ਸਾਡੇ ਕੋਲ ਨੋਟ ਸੀ ਜਿਹਨਾਂ ਦੇ। ਟੋਟਲ ਸੱਠ ਹਜ਼ਾਰ ਰੁਪਏ ਦੀ ਰਿਕਵਰੀ ਹੋਈ ਹੈ। ਇਹਨਾਂ ਚਾਰਾਂ ਦੇ ਖਿਲਾਫ ਐਫ ਆਈ ਆਰ ਨੰਬਰ ਇੱਕ ਥਾਣਾ ਸਾਡਾ ਫਿਲਿੰਗ ਵਿਜ ਫਲਾਇੰਗ ਸਕੁਐਡ ਦਾ ਥਾਣਾ ਮੁਹਾਲੀ, ਉੱਥੇ ਦਰਜ ਹੋ ਗਈ ਅਤੇ ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ। ਕੱਲ੍ਹ ਨੂੰ ਉਹਨਾਂ ਨੂੰ ਅਸੀਂ ਮੁਹਾਲੀ ਪੇਸ਼ ਕਰਨਾ ਹੈ, ਮੁਹਾਲੀ ਕੋਰਟ ਦੇ ਮਾਨਯੋਗ ਸੀ ਜੀ ਐਮ ਸਾਹਿਬ ਦੀ ਕੋਰਟ 'ਚ ਮੁਹਾਲੀ ਪੇਸ਼ ਕਰਾਂਗੇ ਅਤੇ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਜੋ ਜਦੋਂ ਦੇ ਹਾਲਾਤ ਹੋਣਗੇ
ਜ਼ਿਕਰਯੋਗ ਹੈ ਕਿ ਸਰਕਾਰੀ ਕੰਮਾਂ ਦੀ ਠੇਕੇਦਾਰੀ ਕਰਨ ਵਾਲੀਆਂ ਫਰਮਾਂ ਤੋਂ ਸਰਕਾਰੀ ਕੁਰਸੀ ਉੱਪਰ ਬੈਠੇ ਜ਼ਿਆਦਾਤਰ ਅਧਿਕਾਰੀ ਕਮਿਸ਼ਨ ਦੇ ਰੂਪ ਵਿੱਚ ਮੋਟੀ ਰਿਸ਼ਵਤ ਲੈਂਦੇ ਹਨ ਅਤੇ ਅਜਿਹੇ ਦੌਰ ਵਿੱਚ ਜਿੱਥੇ ਵਿਜੀਲੈਂਸ ਵੱਲੋਂ ਕੀਤੀ ਇਹ ਕਾਰਵਾਈ ਸ਼ਲਾਘਾਯੋਗ ਹੈ, ਉੱਥੇ ਹੀ ਆਮ ਜਨਤਾ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ ਤਾਂ ਜੋ ਪੰਜਾਬ ਨੂੰ ਭ੍ਰਿਸ਼ਟਾਚਾਰ ਰਹਿਤ ਸੂਬਾ ਬਣਾਇਆ ਜਾ ਸਕੇ। ਬਠਿੰਡਾ ਤੋਂ Taje Khabar ਲਈ Alia Verma ਦੀ ਰਿਪੋਰਟ।